ਮੇਰਾ ਨਾਮ ਰਣਬੀਰ ਸਿੰਘ ਹੈ।
ਰਣਵੀਰ ਸਿੰਘ, ਕੀ ਹੋਈ ਜਿਹੜੀ ਵਾਰਦਾਤ ਹੋਈ ਹੈ?
ਮੇਰੇ ਫਾਦਰ ਸਾਹਿਬ ਚੱਕੀ ਬੰਦ ਕਰਕੇ ਆ ਰਹੇ, ਅਮਰਪਾਲ ਸਿੰਘ।
ਕੀ ਹੋਇਆ ਸੀ?
ਇਹ ਚੱਕੀ ਤੋਂ ਆਪਣੀ ਬੰਦ ਸ਼ੋਪ ਬੰਦ ਕਰਕੇ ਆ ਰਹੇ ਸੀਗੇ। ਇਹਨਾਂ ਦੇ ਹੱਥ 'ਚ ਬੈਗ ਸੀਗਾ, ਪੈਸੇ ਸੀ।
ਕਿੱਥੇ ਤੁਹਾਡੀ?
ਆਪਣੀ ਸੱਗਰਾਂ ਦੀ ਚੱਕੀ, 100 ਕੁ ਮੀਟਰ ਦੂਰ ਆ ਦੁਕਾਨ ਤੋਂ। ਤੇ ਉਹ ਪਹਿਲਾਂ ਪਿੱਛਾ ਕਰ ਰਹੇ ਸੀ ਇਹਨਾਂ ਦਾ। ਉਹ ਚਾਰ ਬੰਦੇ ਸੀਗੇ।
ਕਾਲੇ?
ਹਾਂਜੀ, ਬਾਈਕ ਤੇ ਸੀਗੇ। ਉਹ ਪਹਿਲਾਂ ਆਏ, ਹੌਲੀ ਹੌਲੀ ਆਏ ਤੇ ਇੱਦਾਂ ਆਉਣ ਲੱਗਾ ਕਿ ਨੋਰਮਲ ਸਮਾਨ ਲੈਣ ਆ ਰਹੇ ਆ। ਉਹਨਾਂ ਨੇ ਪਹਿਲਾਂ ਆਂਦੀ ਡਰਾਟ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਅੱਗੇ ਆਪਣੇ ਹੱਥ ਬਾਂਹ ਕਰਤੀ, ਇਹਨਾਂ ਦੀ ਬਾਂਹ ਤੇ ਲੱਗ ਗਈ ਤੇ ਅੱਗੇ ਉਹਨਾਂ ਨੇ ਆਪਣੇ ਬਚਾਅ ਲਈ ਗੋਲੀਆਂ ਮਾਰਤੀਆਂ। ਇੱਕ ਗੋਲੀ ਪਾਪਾ ਦੇ ਪੱਟ ਤੇ ਵੱਜ ਗਈ ਤੇ ਦੋ ਗੋਲੀਆਂ ਖਿਲਰ ਗਈਆਂ ਇੱਧਰ ਉੱਧਰ।
ਤੇ ਕੌਣ ਲੈ ਕੇ ਆਇਆ ਹਸਪੀਟਲ?
ਹਸਪੀਟਲ ਮੈਂ ਆਪ ਲੈ ਕੇ ਆਪਣੀ ਕਾਰ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਬਸ ਜਲਦੀ ਜਲਦੀ ਇਹਦਾ ਹੱਲ ਹੋਵੇ ਤੇ ਜਿਹੜੇ ਮੁਲਜ਼ਮ ਆ ਉਹ ਜੇਲ੍ਹ ਚੋਂ ਆਉਣ।
ਜਿਹੜੇ ਪੇਸ਼ੈਂਟ ਆਏ ਆ, ਉਹਨਾਂ ਨੂੰ ਗੋਲੀ ਲੱਗੀ ਹੈ, ਕੀ ਹੈ ਪੂਰਾ?
ਪੇਸ਼ੈਂਟ ਅੰਮ੍ਰਿਤਪਾਲ ਸਿੰਘ ਆਏ ਨੇ, ਸੱਗਰਾ ਦੱਸ ਰਹੇ ਪਿੰਡ, ਜਿੱਥੇ ਵਾਰਦਾਤ ਹੋਈ ਹੈ। ਕੋਈ ਲੁੱਟ ਖੋਹ ਦਾ ਕੇਸ ਕਹਿ ਰਹੇ ਹੋ ਆਪਣੇ ਮੂੰਹੋਂ। ਅਸੌਲਟ ਇਹੀ ਹੈ ਕਿ ਉਹਨਾਂ ਦੇ ਲੈਫਟ ਥਾਈ ਤੇ ਫਾਇਰ ਆਰਮ ਇੰਜਰੀ ਹੈਗੀ, ਐਂਟਰੀ ਵੂੰਡ ਹੈਗਾ ਆ ਤੇ ਲੈਫਟ ਰਿਸਟ ਤੇ ਵੀ ਵੂੰਡ ਹੈਗਾ ਇਨਸਾਈਡ ਤੇ ਉਹਦਾ ਪੇਸ਼ੈਂਟ ਓਰੀਐਂਟਡ ਹੈਗਾ ਆ, ਵਾਈਟਲ ਸਟੇਬਲ ਹੈਗੇ ਆ, ਤਾਂ ਠੀਕ ਹੈ, ਹਜੇ ਪੇਸ਼ੈਂਟ ਦੀ ਹਾਲਤ ਠੀਕ ਹੈ।
ਹਰਦੀਪ ਸਿੰਘ ਜੀ, ਤੁਹਾਡੇ ਕੀ ਲੱਗਦੇ?
ਮੇਰਾ ਭਤੀਜਾ ਜੀ।
ਅੱਛਾ, ਕੀ ਹੋਇਆ ਸੀ ਜਿਹੜਾ ਪੂਰਾ ਮਾਮਲਾ?
ਮੈਂ ਚੱਕਰ ਆਇਆ ਸੀ ਤੇ ਅਜੇ ਆ ਕੇ ਦੁਕਾਨ ਤੇ ਵੜਨ ਲੱਗਾ ਤੇ ਪਿੱਛੋਂ ਪੈ ਗਏ।
ਗੋਲੀ ਵੀ ਚਲਾਈ?
ਗੋਲੀ ਪਹਿਲਾਂ ਡਾਟ ਪਾਇਆ ਤੇ ਫਿਰ ਗੋਲੀ ਮਾਰ।
ਇਹਨਾਂ ਕੋਲ ਬੈਗ ਖੋਹਣ ਦੀ ਕੋਸ਼ਿਸ਼?
ਬੈਗ ਖੋਹਣ ਦੀ ਵੀ।
ਕਿੰਨੇ ਬੰਦੇ ਸੀ ਉਹ?
ਚਾਰ ਜਣੇ।
ਉਸ ਤੋਂ ਬਾਅਦ ਗੋਲੀ ਵੀ ਲੱਗੀ, ਕਿੱਥੇ ਲੱਗੀ?
ਉਹ ਗੋਲੀ ਪੱਟ ਲਈ, ਡਾਟ ਹੱਥ ਤੇ।
ਤੇ ਆਏ ਦਿਨ ਜਿਹੜੀ ਵਾਰਦਾਤਾਂ ਵੱਧਦੀਆਂ, ਕੀ ਮੰਗ ਕਰਦੇ ਹੋ?
ਦੇਖੋ, ਇਹ ਕਾਨੂੰਨ ਦੀ ਵੈਸਾ ਗਲਤ ਹੈ, ਇਹ ਲੋਕਾਂ ਹਟਣੀਆਂ ਚਾਹੀਦੀਆਂ ਨੌਕਰਾਂ ਇਹ ਕੰਮ ਰੋਜ਼ ਦਾ ਇਹੋ ਕੰਮ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ, ਤੇ ਮਾਰ ਕੋਲ ਕਹਿੰਦਾ ਕੁਛ ਕੋਲ ਕਿਸੇ ਕੋਲ ਉਹਦਾ ਜਿੰਨੀ ਕੰਮ।
ਜਿਹੜੀ ਸਗਰਾ ਲੁੱਟ ਦਾ ਮਾਮਲਾ ਹੋਇਆ ਹੈ, ਕੀ ਹੋਈ ਵਾਰਦਾਤ ਪੂਰੀ?
ਇਹ ਅੱਜ ਰਾਤ ਨੂੰ ਕਰੀਬ 8:30 ਵਜੇ ਦੇ ਕਰੀਬ ਇਹ ਪਿੰਡ ਦੇ ਵਿੱਚ ਜਿਹੜੀ ਕਰਿਆਨੇ ਦੀ ਦੁਕਾਨ ਹੈ, ਇੱਥੇ ਚਾਰ ਜਿਹੜੇ ਅਣਪਛਾਤੇ ਵਿਅਕਤੀ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਦੁਕਾਨ ਦੇ ਮਾਲਕ ਸੀ, ਉਹਨਾਂ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਉਹਦੀ ਜਿਹੜੀ ਹੈਗੀ ਕਾਮਯਾਬ, ਫਿਰ ਉਹਨਾਂ ਨੇ ਉੱਤੇ ਫਾਇਰ ਕਰ ਦਿੱਤਾ, ਜਿਹਦੇ ਨਾਲ ਉਹਨਾਂ ਦੇ ਪੱਟ ਤੇ ਗੋਲੀ ਲੱਗ ਗਈ ਹੈ। ਅਸੀਂ FIR ਦਰਜ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਭਾਲ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਏਗਾ।